ਖਾਲਸਾ ਜੀ, ਕੌਮ ਦਾ ਮਸਲਾ ਸੀ। ਅੱਜ ਹਰਿਆਣੇ ਦੇ ਗੁਰੂ ਘਰ ਤੁਸੀਂ ਵੇਖ ਲਓ, ਜਿੱਥੇ ਫੌਜ ਬੈਠੀ ਹੈ, ਜਿੱਥੇ ਪੁਲਿਸ ਬੈਠੀ ਹੈ। ਜਿਹੜੇ ਗੁਰੂ ਘਰਾਂ ਵਿੱਚੋਂ ਲੰਗਰ ਆਉਂਦੇ ਸੀ, ਜਿਹੜੇ ਗੁਰੂ ਘਰਾਂ ਵਿੱਚੋਂ ਰਹਿਣ ਦਾ ਪ੍ਰਬੰਧ ਹੋ ਰਿਹਾ ਸੀ, ਉੱਥੇ ਫੌਜ ਪੁਲਿਸ ਬੈਠੀ ਹੈ। ਕਿਉਂ? ਕਿਉਂਕਿ ਕੌਮ ਕੋਲੋਂ ਦਿੱਲੀ ਤਖਤ ਨੇ ਉਹ ਕਮੇਟੀ ਖੋਹ ਲਈ, ਕਿਉਂਕਿ ਵੀਹ ਵਾਲੇ ਸੰਘਰਸ਼ 'ਚ ਉਹ ਗੁਰੂ ਘਰਾਂ ਦੇ ਵਿੱਚੋਂ ਵੱਡੀ ਸਪੋਰਟ ਮਿਲੀ ਸੀ। ਐਂ ਤੁਸੀਂ ਵੇਖਿਆ ਕਿ ਪਟਨਾ ਸਾਹਿਬ ਬੋਰਡ ਖੋਹ ਲਿਆ, ਹਜੂਰ ਸਾਹਿਬ ਬੋਰਡ ਖੋਹ ਲਿਆ। ਇਹ ਭਰਾਵੋ ਇਸ ਕਰਕੇ ਖੋਹੇ ਜਾਂਦੇ ਆ ਕਿ Punjab ਦੇ ਲੋਕ ਬਾਗੀ ਨੇ, Punjab ਦੇ ਲੋਕ ਯੋਧੇ ਨੇ, Punjab ਦੇ ਲੋਕ ਸੰਘਰਸ਼ੀਲ ਨੇ। ਹਮੇਸ਼ਾ ਜਦੋਂ ਸੰਘਰਸ਼ ਦੀ ਲਹਿਰ ਉੱਠੀ ਹੈ, Punjab 'ਚ ਉੱਠੀ ਹੈ ਤੇ ਉਹਦੀ ਸਪੋਰਟ ਤੇ ਪਿੱਠ ਤੇ ਖੜਦੀ ਹੈ ਸਿੱਖ ਕੌਮ, ਸਿੱਖ ਕੌਮ ਦੀਆਂ ਸੰਸਥਾਵਾਂ, ਤੇ ਉਹਨਾਂ ਨੂੰ ਡੈਮੇਜ, ਕਮਜ਼ੋਰ ਇਹ ਦਿੱਲੀ ਤਖਤ ਇਸ ਕਰਕੇ ਕਰ ਰਿਹਾ ਹੈ ਕਿ ਇਹੋ ਜਿਹੇ ਸੰਘਰਸ਼ਾਂ 'ਚ ਜਦੋਂ ਲੋੜ ਪੈਂਦੀ ਹੈ, Haryana ਕਮੇਟੀ, ਦਿੱਲੀ ਕਮੇਟੀ, ਹੋਰ ਕਮੇਟੀਆਂ ਖੜ ਨਾ ਸਕਣ। ਪਰ ਸਾਡੀ ਕੌਮ ਦਾ ਸਿਧਾਂਤ ਬਹੁਤ ਉੱਚਾ, ਫਲਸਫਾ ਬਹੁਤ ਉੱਚਾ ਹੈ। ਤਾਂਹੀਓ ਅਸੀਂ ਮੁਗਲ ਨਾਲ ਲੜੇ, ਅੰਗਰੇਜ਼ ਨਾਲ ਲੜੇ ਤੇ ਜਿਨ੍ਹਾਂ ਨੂੰ ਆਜ਼ਾਦ ਕਰਾਇਆ, ਸੰਤਾਲੀ ਤੋਂ ਲੈ ਕੇ ਅੱਜ ਤੱਕ ਲੜ ਰਹੇ ਹਾਂ, ਲੜਦੇ ਰਹਾਂਗੇ। ਦਿੱਲੀ ਤਖਤ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਇਆ ਹੋਏ। ਤੁਸੀਂ ਕੌਮ ਨੂੰ ਪਾੜਨ ਦੀ ਕੋਸ਼ਿਸ਼ ਕੀਤੀ, ਜਥੇਬੰਦੀਆਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਨ ਦੀ ਕੋਸ਼ਿਸ਼ ਕੀਤੀ, ਅਕਾਲੀ ਦਲ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੌਮ ਅੱਜ ਫੇਰ ਤੁਹਾਨੂੰ ਲਲਕਾਰ ਰਹੀ ਹੈ।
ਬੋਲੇ ਸੋ ਨਿਹਾਲ।
ਇਸ ਕਰਕੇ।